ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਹੋਰ ਸਾਰੇ ਜਾਣੇ ਤੁਸੀਂ ਠੀਕ ਆ? ਅਸੀਂ ਵਧੀਆ। ਅੱਜ ਥੋੜਾ ਜਿਹਾ ਇਹ ਕੱਲ ਦੇ ਢਿੱਲੇ ਆ ਬੱਚੇ, ਤਾਂ ਥੋੜਾ ਥੋੜਾ ਠੀਕ ਹੋ ਗਏ। ਬੱਚੇ ਦੇ ਮੁੰਡੇ ਦੇ ਅੱਜ ਧੌਣ ਚ ਵਾਲ ਜਿਹਾ ਪੈ ਗਿਆ, ਠੀਕ ਨਹੀਂ, ਵਾਲ ਕਢਾ ਕੇ ਲਿਆਂਦਾ। ਇਹਨਾਂ ਦੇ ਵੀ ਕੱਲ ਦਾ ਥੋੜਾ ਢਿੱਲੇ ਹੋ ਗਏ ਸੀਗੇ, ਠੀਕ ਜੀ ਨਹੀਂ ਸੀ ਸਿਹਤ।
ਥੋੜਾ ਥੋੜਾ ਬੁਖਾਰ ਵੀ ਹੁੰਦਾ ਜੀ, ਸਿਰ ਵੀ ਪਾਟਦਾ ਵਾ। ਸਾਰਿਆਂ ਨੂੰ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਠਾਕ ਹੋ ਜੀ? ਜਿੱਥੇ ਵੀ ਤੁਸੀਂ ਰਾਜੀ ਖੁਸ਼ੀ ਹੋਵੇ। ਆ ਥੋੜਾ ਜਿਹਾ ਨਾ ਬੁਖਾਰ ਜਿਹਾ ਇੱਕ ਜਣੇ ਨੂੰ ਹੋ ਜੇ ਤੇ ਫਿਰ ਸਾਰਿਆਂ ਨੂੰ ਤੁਰਿਆ ਆਉਂਦਾ। ਪਹਿਲਾਂ ਬੇਟਾ ਸੀ, ਫਿਰ ਬੇਟੀ, ਫਿਰ ਹੁਣ ਕੱਲ੍ਹ ਦਾ ਮੈਂ ਆ, ਹੁਣ ਕਰਮਜੀਤ ਦੀ ਵਾਰੀ ਰਹਿ ਗਈ। ਇਹ ਤਾਂ ਇੱਕ ਅੱਧੇ ਦਿਨ 'ਚ ਹੀ ਕੱਢ ਜਾਂਦੀ ਹੈ।
ਹਾਂਜੀ, ਅੱਜ ਆਲੂ ਮਟਰਾਂ ਦੀ ਸਬਜ਼ੀ ਬਣਾਈ ਹੈ। ਦੱਸੋ ਸਾਰਿਆਂ ਨੇ ਕਿਵੇਂ ਬਣੀ?
ਹੋਰ ਠੀਕ ਠਾਕ ਹੋ ਜੀ? ਹੋਰ ਸਿਹਤਾਂ ਕਾਇਮ ਆ? ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਤੁਸੀਂ ਵੀ ਠੀਕ ਠਾਕ ਹੋ। ਚਲੋ ਜੀ, ਹੁਣ ਅੱਧੇ ਘੰਟੇ ਨੂੰ ਪ੍ਰਸ਼ਾਦਾ ਪਾਣੀ ਤਿਆਰ ਆ।
ਹੂੰ ਹਾਂਜੀ, ਹੈ ਤਾਂ ਸਦਿਆਂ ਹੈ ਤਾਂ ਵੱਜ ਗਏ ਹੋਣੇ ਆ ਟਾਈਮ, ਥੋੜਾ ਹੀ ਹੋਇਆ ਹੋਣਾ।
ਪਤਾ ਨਹੀਂ, ਉਹ ਉਹ ਤਾਂ ਫੋਨ ਲੈ ਗਏ ਉੱਥੋਂ।
ਹੂੰ, ਪੌਣੇ ਪੰਜ ਦਾ ਹੋ ਗਿਆ ਟਾਈਮ।
ਬਸ ਦਿਨ ਛਿਪਣ ਵਾਲਾ ਹੀ ਆ।
ਹੂੰ ਹੂੰ।
ਇਹ ਪਤਾ ਨਹੀਂ ਵੀ ਐ ਕਿਉਂ ਕੁਛ ਟਾਈਮ ਮੀਂਹ ਵੀ ਪੈ ਗਿਆ, ਫਿਰ ਵੀ
ਕੱਲ ਮੀਂਹ ਜਿਹੇ ਵਾਲਾ ਮੌਸਮ ਵੀ ਸੀਗਾ, ਮੀਂਹ ਪੈ ਕੇ ਹਟਿਆ ਥੋੜਾ ਜਿਹਾ, ਥੋੜਾ ਜਿਹਾ ਪੈ ਗਿਆ ਸੀ ਆਪਣੇ ਵੀ।
ਪੈ ਗਿਆ ਥਾਂ ਥਾਂ ਕਿਤੇ ਮਾੜਾ ਮੋਟਾ।
ਰਾਤ ਬਹੁਤ ਸਾਡੇ ਨਾਲ ਉਹ ਹੋਇਆ, ਨੁਕਸਾਨ ਹੋ ਗਿਆ। ਉਧਰੋਂ ਗੈਸ ਮੁੱਕ ਗਿਆ, ਰੋਟੀਆਂ ਲਾਈ ਜਾਂਦੇ ਸੀਗੇ, ਟਾਈਮ ਵੀ ਵਾਹਵਾ ਸੀਗਾ, ਹਨੇਰਾ ਹੋ ਗਿਆ ਸੀ ਤੇ ਉਧਰੋਂ ਇਹਨਾਂ ਨੂੰ ਬੁਖਾਰ ਹੋ ਗਿਆ, ਉਧਰੋਂ ਗੈਸ ਮੁੱਕ ਗਿਆ ਤੇ ਅੱਧੀ ਰਾਤ ਗੈਸ ਲੈ ਕੇ ਆਏ ਇਹ ਹਨੇਰੇ ਹੋਏ, ਕਿਸੇ ਤੋਂ ਪੁੱਛਿਆ।
ਉਹਦਾ ਕੰਮ ਹੀ ਬਹੁਤ ਲੱਗਦਾ ਹੈ ਬੁਖਾਰ ਨਾਲ।
ਹਾਂਜੀ, ਹੈ ਤਾਂ ਚੱਲ ਜਿਨ੍ਹਾਂ ਤੋਂ ਮੰਗਿਆ ਉਹਨਾਂ ਨੇ ਦੇਤਾ, ਚੱਲ ਧੰਨਵਾਦ ਉਹਨਾਂ ਦਾ ਵਿਚਾਰਿਆਂ ਦਾ ਜਿਨ੍ਹਾਂ ਨੇ ਵੀ ਮੌਕੇ ਤੇ ਡੰਗ ਸਾਰਿਆ।
ਮੈਂ ਉਹਨਾਂ ਨੇ ਮੈਨੂੰ ਫੋਨ ਲਾਇਆ ਸੀਗਾ, ਮੈਂ ਫੋਨ ਤੇ ਉਹਨੂੰ ਕਹਿਤਾ ਸੀ, ਮੈਨੂੰ ਆਂਹਦਾ ਚੱਲ ਕੋਈ ਨਹੀਂ ਲੈ ਜਾ ਯਾਰ।
ਹੂੰ ਹੂੰ
ਮੈਂ ਕਿਹਾ ਕੱਲ੍ਹ ਨੂੰ ਤਾਂ ਭਰਾ ਲਿਆਵਾਂਗੇ, ਹੁਣ ਦਿਨ ਛਿਪੇ ਚ ਕੰਮ ਤਾਂ ਥੋੜ੍ਹਾ ਹੀ ਸੀ, ਭਾਵੇਂ ਮੋਟਰਸਾਈਕਲ ਤੇ ਲੈ ਵੀ ਆਉਂਦੇ, ਫਿਰ ਵੀ ਮੈਂ ਕਿਹਾ ਛੱਡ ਪਰੇ, ਤੜਕੇ ਸੁਬਾਹ ਲੈ ਆਵਾਂਗੇ।
ਹੂੰ।
ਖਣੀ ਦਾ ਸਿਆਲਾਂ ਕਰਕੇ, ਅੱਗੇ ਤਾਂ ਡੇਢ ਮਹੀਨਾ ਕੱਢ ਜਾਂਦਾ ਹੁੰਦਾ ਸੀ, ਹੁਣ ਤਾਂ ਮਹੀਨਾ ਕੁ ਪੂਰਾ ਮਸਾਂ ਹੀ ਆਉਂਦਾ। ਖਣੀ ਇਹ ਵੀ ਮੋਬਾਈਲਾਂ ਦੇ ਜਿਹੜੇ ਨੈਟ ਨੈਟ ਪੈਕ ਪਾਉਂਦੇ, ਉਹਨਾਂ ਕੀ ਪਾਉਂਦੇ ਇਹ ਵੀ ਗਏ ਸੀ।
ਹੂੰ
ਅੱਗੇ ਡੇਢ ਮਹੀਨਾ ਕੱਢ ਜਾਂਦਾ ਸੀ। ਦਾਲ ਸਬਜ਼ੀ ਤੇ ਰੋਟੀ ਵੀ ਉਹੀ ਹੈ।
ਹੂੰ
ਜਾਂ ਤਾਂ ਫਿਰ ਚੁੱਲ੍ਹਾ ਚੱਲਾ ਖਾਂਦਾ ਹੁੰਦਾ ਸੀ ਪਾਣੀ, ਐਂ ਵੀ ਹੋ ਜਾਂਦਾ।
ਹੂੰ ਇਹ ਵੀ ਖਰਾਬ ਸੀ ਆਪਣਾ ਚੁੱਲ੍ਹਾ, ਹੋ ਸਕਦਾ ਤਾਂ ਕਰਕੇ ਹੋਵੇ।
ਹੁਣ ਪੂਰਾ ਸੇਕ ਲੱਗ ਲੈਣ।
ਹੂੰ ਹੂੰ
ਵਧੀਆ ਸੀਗਾ ਜੀ।
ਡੈਡੀ ਬਿਲਕੁਲ ਕੱਲ ਦੀ ਰੋਟੀ ਪੱਤੀ ਆ।
ਹੁਣ ਆਪਣੀ ਲੱਗ ਗਈ ਡਿਊਟੀ। ਠੀਕ ਹੈ ਜੀ। ਉਹ ਧੋਂਦੇ ਆ ਭਾਂਡੇ। ਮੈਂ ਕਿਹਾ ਵੀ ਤੂੰ ਧੋ ਭਾਂਡੇ ਤੇ ਮੈਂ ਤਾਂ ਲੱਗ ਸਬਜ਼ੀ।
ਇੰਨਾ
ਹਾਂ, ਪਤਾ ਕੀ
ਥੋੜੀ ਤਰੀ ਘੱਟ ਲੱਗੀ, ਇੰਨੀ ਕੁ ਪਾ ਲਓ।
ਚੱਕ। ਮੈਂ ਨਾ ਬਾਹਲਾ ਨਾ ਹੋਵੇ।
ਨਹੀਂ ਨਹੀਂ, ਬਾਹਲਾ ਨਹੀਂ।
ਓਹੋ ਹੋ।
ਬਾਹਰ ਛੱਡ ਦੇ ਇਹਨੂੰ ਬਸ।
ਆ ਲੈ ਵੀ, ਸਾਰੇ ਪਾ ਦਿਆਂ।
ਹਾਂ
ਅੱਛਾ, ਆ ਲੱਗੂ ਸੇਕ। ਠੀਕ ਹੈ। ਆ ਕੇ ਬਈ ਇਹਨੂੰ ਸਾਹ ਲਾ, ਧਨੀਆ ਧੁਨੀਆ ਦੇ ਵਿੱਚ ਸੁੱਟਣਾ ਹੀ ਆ ਸਾਰਾ ਧਨੀਆ।
ਹੈਂ, ਧਨੀਆ ਪਾ ਲਾ। ਇਹ ਤਾਂ ਰੱਖ ਲਿਆ ਇੰਨਾ ਕੁ, ਜਿਹੜਾ ਪਾਉਣਾ ਸੀ ਉਹ ਪਾਤਾ, ਬਸ ਬਹੁਤ ਆ।
ਅੱਖਾਂ ਹੀ ਬਾਲੀਆਂ ਮਾਰਦੀਆਂ।
ਉਹਦੇ ਨਾਲ ਹੀ।
ਇੱਕ ਵਾਰੀ ਬੁਖਾਰ ਫੇਰ ਚੜੂ।
ਹੂੰ
ਇਹ ਤਾਂ ਫਿਰ ਇਹਦੀ ਮਾੜੀ ਗੱਲ ਆ।
ਹੂੰ
ਲੈ ਵੀ ਕੇਰਾ ਦਾ ਗੇੜੇ ਦੇ ਆਈਏ। ਕੇਰਾ ਤਾਂ ਲੈ ਵੀ ਲਾ ਅੱਗ ਲੈਂਦੇ ਆਈ ਸੀ।
ਤਰੀ ਦੇਖਾ ਕਿੰਨੀ ਕੁ
ਹੈਂ?
ਤਰੀ ਦੇਖਿਆ ਕਾਲੇ ਸੂਟ ਕਿੰਨੀ ਕੁ। ਹਾਂ, ਬਹੁਤ ਬਹੁਤ ਹਨਾ। ਠੀਕ ਹੈ, ਜੋ ਰੱਜ ਕੇ ਬਸ ਆਪਾਂ ਲਾ ਹੀ ਲੈਣੀ।
ਤੇਰਾ ਕਿੰਨਾ ਕੁ ਕੰਮ ਆ ਇੱਥੇ?
ਥੋੜੇ ਆ ਭਾਂਡੇ।
ਚੱਲਣ ਦੇ ਕੇਰਾ, ਵੇਖੀ ਜਾਊਗੀ।
ਹੈ।
ਚੱਲਣ ਦਿੰਨੇ ਕੇਰਾ।
ਹੂੰ।
ਫੇਰ ਵੀ ਯਾਰ ਜੇ ਮੰਨ ਲਾ ਆਪਣਾ ਦੂਜਾ ਲੱਗਾ ਸੀਗਾ ਤਿੰਨ ਨੂੰ,
ਹਾਂ, ਸੱਤ ਤਰੀਕ ਨੂੰ ਲੱਗਿਆ ਸੀ।
ਸੱਤ ਨੂੰ ਲੱਗਿਆ,
ਹੂੰ।
ਚਾਰ ਤਰੀਕ ਨੂੰ ਮੁੱਕਿਆ।
ਹਾਂ, ਕੱਲ ਚਾਰ ਸੀਗੀ।
ਹਾਂ, ਸੱਤ ਵੀਹ, ਮਹੀਨਾ ਤਾਂ ਪੂਰਾ ਹੀ ਕੱਢਿਆ।
ਹਾਂ।
ਅੱਗੇ ਯਾਰ ਡੇਢ ਮਹੀਨਾ ਕੱਢਦਾ, ਕਮਾਲ ਹੈ।
ਹੂੰ।
ਸਿਆਲਾਂ 'ਚ ਗੈਸ ਜੰਮ ਜਾਂਦੀ ਹੈ।
ਹਾਂ।
ਲੈ ਵੀ ਮੈਂ ਲੈਣ ਚੱਲਿਆ ਹੁਣ ਦੁੱਧ।
ਆ ਧਨੀਆ ਮੈਨੂੰ ਫੜਾ ਦਿਓ।
ਮੈਂ ਦੁੱਧ ਲਿਆ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਬਹੁਤ ਸੋਹਣੇ ਕਮੈਂਟ ਆਉਂਦੇ ਆ, ਪੜ੍ਹ ਕੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸੱਚੇ ਪਾਤਸ਼ਾਹ। ਹੋਰ ਠੀਕ ਠਾਕ ਹੋ ਜੀ? ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਭੈਣ ਭਰਾ, ਬਜ਼ੁਰਗ, ਮਾਤਾਵਾਂ, ਬੱਚੇ, ਤਾਏ ਚਾਚੇ, ਸਾਰੇ ਠੀਕ ਠਾਕ ਹੋ ਜੀ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਜੀ ਥੋੜ੍ਹੀ ਜਿਹੀ ਸਿਹਤ ਜੀ ਜ਼ਿਆਦਾ ਖਰਾਬ ਜਿਹੀ ਹੈ ਜੀ। ਬੁਖਾਰ ਚੜ੍ਹ ਜਾਂਦਾ, ਲਹਿ ਜਾਂਦਾ, ਚੜ੍ਹ ਜਾਂਦਾ, ਕਾਂਬਾ ਬਾਹਲਾ ਲੱਗਦਾ। ਸੋ ਇਸ ਕਰਕੇ ਅਸੀਂ ਅੱਜ ਇੱਥੇ ਹੀ ਬਲੌਗ the and ਕਰਦੇ ਹਾਂ। ਕੱਲ੍ਹ ਨੂੰ ਨਵੇਂ ਬਲੌਗ ਨਾਲ ਅਸੀਂ ਤੁਹਾਡੇ ਕੋਲੇ ਹਾਜ਼ਰ ਹੋਵਾਂਗੇ। ਤਦ ਤੱਕ ਕਿ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।